ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਬੀਤੇ ਦਿਨ ਪੁਲਿਸ ਮਿਨਿਸਟਰ ਮਾਰਕ ਮਿਸ਼ਲ ਦੇ ਵੱਲੋਂ ਸਾਊਥ auckland ਦੇ ਵਿੱਚ ਕਾਰੋਬਾਰੀਆਂ ਤੇ ਰਿਹਾਇਸ਼ੀਆਂ ਦੇ ਨਾਲ ਗੱਲਬਾਤ ਕੀਤੀ ਗਈ। ਇਸ ਦਾ ਮੁੱਖ ਕਾਰਨ ਸੀ ਸਾਊਥ auckland ਦੇ ਵਿੱਚ ਵੱਧ ਰਹੇ ਕ੍ਰਾਈਮ। ਜੀ ਹਾਂ, ਤੇ ਇਸ ਮੌਕੇ ਕਾਰੋਬਾਰੀਆਂ ਦੇ ਵੱਲੋਂ ਖੁੱਲ੍ਹ ਕੇ ਆਪਣੀ ਭੜਾਸ ਮਾਰਕ ਮਿਸ਼ਲ ਦੇ ਉੱਤੇ ਕੱਢੀ ਗਈ ਤੇ ਉਹਨਾਂ ਨੂੰ ਆਪਣੀਆਂ ਸਾਰੀਆਂ ਦਿੱਕਤਾਂ ਦੇ ਬਾਰੇ ਜਾਣੂ ਕਰਵਾਇਆ ਗਿਆ। ਉਹਨਾਂ ਮੁਤਾਬਿਕ ਰੋਜ਼ਾਨਾ ਵੱਧ ਰਹੇ ਕ੍ਰਾਈਮ ਉਹਨਾਂ ਨੂੰ ਕਾਰੋਬਾਰ ਚਲਾਉਣ ਦੇ ਵਿੱਚ ਕਾਫੀ ਦਿੱਕਤਾਂ ਦੇ ਰਹੇ ਨੇ। ਹਾਲਾਂਕਿ ਇਸ ਸਮੇਂ ਹਥਿਆਰਾਂ ਦੀ ਵਰਤੋਂ ਬਹੁਤ ਸਾਰੇ ਰੈਮ ਰੇਡਰਸ ਦੇ ਵੱਲੋਂ ਕੀਤੀ ਜਾਂਦੀ ਹੈ, ਚਾਕੂ ਛੁਰਿਆਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦੇ ਕਾਰਨ ਕਾਰੋਬਾਰ ਚਲਾਉਣੇ ਹੋਰ ਮੁਸ਼ਕਲ ਹੋ ਰਹੇ ਨੇ। ਇੱਥੇ ਵੀ ਦੱਸ ਜਾਣੇ ਕਿ ਮਾਰਕ ਮਿਸ਼ਲ ਨੇ ਸਾਊਥ auckland ਦੇ ਕਈ ਅ, ਸਟੋਰਾਂ ਦਾ ਵੀ ਮੁਆਇਨਾ ਕੀਤਾ ਤੇ ਇੱਥੇ ਜਾ ਕੇ ਲੋਕਾਂ ਦੀਆਂ, ਰਿਹਾਇਸ਼ੀਆਂ ਦੀਆਂ ਤੇ ਲੋਕਲ ਕਾਰੋਬਾਰੀਆਂ ਦੀਆਂ ਦਿੱਕਤਾਂ ਦੇ ਬਾਰੇ ਵੀ ਸੁਣਿਆ। ਉਹਨਾਂ ਵੱਲੋਂ ਆਪਣਾ ਸਪਾਈਸ ਗਰੋਸਰੀ ਸਟੋਰ ਦੇ ਵਿੱਚ ਜਾ ਕੇ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਅਮ ਫਿਲਹਾਲ ਕਾਰੋਬਾਰੀਆਂ ਦੇ ਵੱਲੋਂ ਆਪਣੀਆਂ ਸਾਰੀਆਂ ਦਿੱਕਤਾਂ ਦੇ ਬਾਰੇ ਇਹਨਾਂ ਨੂੰ ਜਾਣੂ ਕਰਵਾਇਆ ਗਿਆ। ਮਾਰਕ ਮਿਸ਼ਲ ਦੇ ਮੁਤਾਬਿਕ ਹਾਲਾਂਕਿ ਇੱਕੋ ਸਮੇਂ ਇਹ ਸਾਰਾ ਕੁਝ ਸਹੀ ਨਹੀਂ ਹੋ ਸਕਦਾ, ਪਰ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੱਡੇ ਬਦਲਾਵ ਕੀਤੇ ਜਾਣਗੇ, ਜਿਸ ਦੇ ਨਾਲ ਕਾਰੋਬਾਰੀਆਂ ਨੂੰ ਤੇ ਰਿਹਾਇਸ਼ੀਆਂ ਨੂੰ ਕੁਝ ਰਾਹਤ ਜ਼ਰੂਰ ਪ੍ਰਦਾਨ ਹੋਵੇਗੀ।